ਜੈ ਭੀਮ ਦੋਸਤੋ, ਮੈਂ ਨੀਰਜਾ ਭਾਰਤੀ ਅਤੇ EQUALITY AND JUSTICE YouTube channel ਅਤੇ ਰੋਜ਼ਾਨਾ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਦੇ ਅਖਬਾਰ ਦੇ ਮੁੱਖ ਸੰਪਾਦਕ ਇੰਜੀਨੀਅਰ Hardip Singh Chumber। ਅੱਜ ਅਸੀਂ 22 ਅਤੇ 23 ਅਕਤੂਬਰ 1938 ਨੂੰ ਗੁਜਰਾਤ ਅਹਿਮਦਾਬਾਦ ਵਿੱਚ ਡਾਕਟਰ ਅੰਬੇਡਕਰ ਦੇ ਦਿੱਤੇ ਇੱਕ ਭਾਸ਼ਣ ਨੂੰ ਸਾਂਝਾ ਕਰ ਰਹੇ ਹਾਂ। ਇਸ ਭਾਸ਼ਣ ਦੇ ਨਾਲ ਹੀ ਇਸ ਵਿੱਚ ਉਠਾਏ ਗਏ ਖਾਸ ਮੁੱਦਿਆਂ ਦੇ ਬਾਰੇ ਸਾਡੇ ਦੋ ਸਾਥੀਆਂ ਦੁਆਰਾ ਕੀਤੀ ਚਰਚਾ ਨੂੰ ਅਸੀਂ ਸੁਣਾਂਗੇ।
22 ਅਤੇ 23 ਅਕਤੂਬਰ 1938 ਨੂੰ ਡਾਕਟਰ ਸਾਹਿਬ 2 ਦਿਨ ਅਹਿਮਦਾਬਾਦ ਵਿੱਚ ਰਹੇ। ਇਸ ਸਮੇਂ ਦੌਰਾਨ ਉਹਨਾਂ ਦੇ ਸਨਮਾਨ ਅਤੇ ਭਾਸ਼ਣਾਂ ਦੇ ਘੱਟੋ-ਘੱਟ 15 ਪ੍ਰੋਗਰਾਮ ਹੋਏ। ਉਸ ਦੇ ਸਾਰੇ ਪ੍ਰੋਗਰਾਮ ਬੜੇ ਉਤਸ਼ਾਹ ਨਾਲ ਹੁੰਦੇ ਸਨ। ਗੁਜਰਾਤ ਵਰਨਾਕੂਲਰ ਸੁਸਾਇਟੀ ਦੇ ਪ੍ਰੇਮਾਬਾਈ ਹਾਲ ਵਿੱਚ ਇਹ ਸਮਾਗਮ ਮੌਜੂਦਾ ਰਾਜਨੀਤੀ ਦੇ ਮੱਦੇਨਜ਼ਰ ਬਹੁਤ ਮਹੱਤਵਪੂਰਨ ਸੀ। ਉੱਥੇ ਹੀ ਦਲਿਤ ਯੂਥ ਕਲੱਬ ਵੱਲੋਂ ਮਿਲੇ ਸਨਮਾਨ ਪੱਤਰ ਦਾ ਜਵਾਬ ਦਿੰਦੇ ਹੋਏ ਡਾ. ਬਾਬਾ ਸਾਹਿਬ ਨੇ ਪ੍ਰਭਾਵਸ਼ਾਲੀ ਅਤੇ ਜਾਣਕਾਰੀ ਭਰਪੂਰ ਭਾਸ਼ਣ ਦਿੱਤਾ। ਉਸੇ ਦਾ ਕੁਝ ਹਿੱਸਾ ਇੱਥੇ ਦਿੱਤਾ ਜਾ ਰਿਹਾ ਹੈ, ਜੋ ਹਰ ਕਿਸੇ ਲਈ ਪੜ੍ਹਨਾ ਬਹੁਤ ਜ਼ਰੂਰੀ ਹੈ। ਉਹ ਗਾਂਧੀ ਦੇ ਵਿਰੋਧੀ ਹਨ ਅਤੇ ਇਹਨਾਂ ਦੋਵਾਂ ਦੋਸ਼ਾਂ ਦਾ ਜਵਾਬ ਦਿੰਦੇ ਹੋਏ ਉਹਨਾਂ ਨੇ ਕਿਹਾ, ਮੈਂ ਤੁਹਾਨੂੰ ਦੱਸਦਾ ਹਾਂ ਕਿ ਮੈਂ ਗਾਂਧੀ ਨੂੰ ਗੱਦਾਰ ਕਿਉਂ ਕਹਿੰਦਾ ਹਾਂ। ਗੋਲਮੇਜ਼ ਕਾਨਫਰੰਸ ਲਈ ਭਾਰਤ ਦੇ ਦਲਿਤ ਵਰਗ ਦੇ ਪ੍ਰਤੀਨਿਧੀ ਵਜੋਂ ਇੰਗਲੈਂਡ ਜਾਣ ਤੋਂ ਪਹਿਲਾਂ ਮੈਂ ਗਾਂਧੀ ਨੂੰ ਮਿਲਿਆ ਸੀ। ਉਸ ਸਮੇਂ ਉਹਨਾਂ ਕਿਹਾ ਸੀ ਕਿ ਮੈਂ ਅਛੂਤਾਂ ਨੂੰ ਵੱਖਰੀਆਂ ਸੀਟਾਂ ਦੇਣ ਦੇ ਵਿਰੁੱਧ ਹਾਂ। ਹਾਲਾਂਕਿ ਜਦੋਂ ਹੋਰ ਗੱਲਬਾਤ ਹੋਈ ਤਾਂ ਉਹ ਸਹਿਮਤ ਹੋ ਗਿਆ। ਉਸਨੇ ਕਿਹਾ ਕਿ ਜੇਕਰ ਹੋਰ ਘੱਟਗਿਣਤੀ ਭਾਈਚਾਰਿਆਂ ਦੇ ਨੁਮਾਇੰਦੇ ਅਛੂਤਾਂ ਦੀਆਂ ਮੰਗਾਂ ਨੂੰ ਮੰਨ ਲੈਣ ਤਾਂ ਮੈਂ ਕੋਈ ਰੁਕਾਵਟ ਨਹੀਂ ਪੈਦਾ ਕਰਾਂਗਾ। ਅੱਗੇ ਅਸੀਂ ਵਿਦੇਸ਼ ਜਾਵਾਂਗੇ। ਗਾਂਧੀ ਦੂਜੀ ਗੋਲਮੇਜ਼ ਕਾਨਫਰੰਸ ਵਿੱਚ ਵੀ ਆਏ ਸਨ। ਜਿਸ ਕੰਮ ਲਈ ਮੈਂ ਗਿਆ ਸੀ, ਉਸ ਬਾਰੇ ਚਰਚਾ ਚੱਲ ਰਹੀ ਸੀ। ਇੱਕ ਦਿਨ ਸਰੋਜਨੀ ਬਾਈ ਮੈਨੂੰ ਗਾਂਧੀ ਕੋਲ ਲੈ ਗਈ। ਉਹ ਜਾਣਨਾ ਚਾਹੁੰਦਾ ਸੀ ਕਿ ਅਛੂਤਾਂ ਦਾ ਕੀ ਕਹਿਣਾ ਹੈ। ਰਾਤ ਦੇ 10 ਵਜੇ ਦਾ ਸਮਾਂ ਸੀ। ਜਦੋਂ ਅਸੀਂ ਪਹੁੰਚੇ ਤਾਂ ਗਾਂਧੀ ਚਰਖਾ ਕੱਤ ਰਿਹਾ ਸੀ। ਮੈਂ ਉਹਨਾਂ ਨੂੰ ਦੱਸ ਦਿੱਤਾ ਜੋ ਮੈਨੂੰ ਦੱਸਣਾ ਸੀ। ਮੇਰੀਆਂ ਗੱਲਾਂ ਚੱਲ ਰਹੀਆਂ ਸਨ, ਗਾਂਧੀ ਦਾ ਚਰਖਾ ਵੀ ਚੱਲ ਰਿਹਾ ਸੀ। ਮੈਂ 1.5 ਘੰਟਾ ਉੱਥੇ ਬੈਠਾ ਰਿਹਾ। ਉਸ ਸਮੇਂ ਦੌਰਾਨ ਗਾਂਧੀ ਨੇ ਮੈਨੂੰ ਇੱਕ ਸ਼ਬਦ ਵੀ ਨਹੀਂ ਕਿਹਾ। ਅਖੀਰ ਜਦੋਂ ਉਸ ਦਾ ਚਰਖਾ ਰੁਕ ਗਿਆ ਅਤੇ ਅਸੀਂ ਉੱਠੇ ਤਾਂ ਗਾਂਧੀ ਨੇ ਮੈਨੂੰ ਬਸ ਕਿਹਾ, ਮੈਂ ਸੁਣਿਆ ਜੋ ਤੁਸੀਂ ਕਿਹਾ ਸੀ। ਮੈਂ ਉਹਨਾਂ ਵੱਲ ਜ਼ਰੂਰ ਧਿਆਨ ਦੇਵਾਂਗਾ। ਫਿਰ ਮੈਂ ਉੱਥੋਂ ਵਾਪਸ ਆ ਗਿਆ। ਅੱਗੋਂ ਸੁਨੇਹਾ ਆਇਆ ਕਿ ਗਾਂਧੀ ਨੇ ਸਾਰੀਆਂ ਘੱਟ ਗਿਣਤੀਆਂ ਦੇ ਨੁਮਾਇੰਦਿਆਂ ਨੂੰ ਬੁਲਾਇਆ ਹੈ।
ਅਸੀਂ ਸਾਰੇ ਮਿਲਣ ਗਏ। ਸੁਣਨ ਵਿੱਚ ਆਇਆ ਸੀ ਕਿ ਨਾਮਦੇਵ ਦੇ ਵਿਆਹ ਵਿੱਚ ਕਿਸੇ ਨੇ ਸਾਰੇ ਸਬੰਧੀਆਂ ਨੂੰ ਪੁੱਛਿਆ ਸੀ, "ਤੁਸੀਂ ਕੀ ਚਾਹੁੰਦੇ ਹੋ?" ਉਸੇ ਤਰਜ਼ ਤੇ ਗਾਂਧੀ ਨੇ ਸਾਡੇ ਵਿੱਚੋਂ ਹਰੇਕ ਨੂੰ ਪੁੱਛਿਆ, "ਤੁਸੀਂ ਕੀ ਚਾਹੁੰਦੇ ਹੋ?" ਸਾਰਿਆਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਗਾਂਧੀ ਨੇ ਆਖਰਕਾਰ ਕਿਹਾ, "ਮੈਂ ਤੁਹਾਡੀ ਸਾਰਿਆਂ ਦੀ ਗੱਲ ਸੁਣੀ ਹੈ। ਮੈਂ ਹਰ ਗੱਲ ਨੂੰ ਧਿਆਨ ਨਾਲ ਵਿਚਾਰਿਆ ਹੈ। ਮੈਂ ਅਛੂਤਾਂ ਨੂੰ ਕੁਝ ਵੀ ਦੇਣਾ ਨਹੀਂ ਚਾਹੁੰਦਾ।" ਇਸ ਤੋਂ ਬਾਅਦ ਘੱਟ ਗਿਣਤੀ ਪ੍ਰਤੀਨਿਧੀਆਂ, ਘੱਟ ਗਿਣਤੀ ਕਮੇਟੀ ਦੀ ਮੀਟਿੰਗ ਹੋਈ। ਰੈਮਸੇ ਮੈਕਡੋਨਲਡ ਪ੍ਰਧਾਨਗੀ ਮੰਡਲ ਵਿੱਚ ਸਨ। ਕੰਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੁਸਲਮਾਨਾਂ ਨੇ ਮੁਲਤਵੀ ਹੋਣ ਦਾ ਨੋਟਿਸ ਦੇ ਦਿੱਤਾ। ਕਾਰਨ ਇਹ ਸੀ ਕਿ ਉਹ ਇਕੱਲੇ ਗਾਂਧੀ ਨਾਲ ਗੱਲ ਕਰਨਾ ਚਾਹੁੰਦੇ ਸਨ। ਮੈਂ ਹੈਰਾਨ ਸੀ। ਮੈਂ ਇਸ ਘਟਨਾ ਦਾ ਅਰਥ ਨਹੀਂ ਸਮਝ ਸਕਿਆ। ਮੈਂ ਉੱਠ ਕੇ ਮੁਲਤਵੀ ਨੋਟਿਸ ਦਾ ਵਿਰੋਧ ਕੀਤਾ। ਮੈਂ ਕਿਹਾ, ਜੇ ਇਹ ਚਰਚਾ ਘੱਟ ਗਿਣਤੀਆਂ ਦੇ ਹੱਕਾਂ ਦੀ ਹੈ ਤਾਂ ਇਕੱਲੇ ਗਾਂਧੀ ਨਾਲ ਕਿਉਂ? ਅਸੀਂ ਇਸ ਵਿੱਚ ਹਿੱਸਾ ਕਿਉਂ ਨਹੀਂ ਲੈ ਸਕਦੇ? ਇਸ ਤੋਂ ਪਹਿਲਾਂ ਵੀ ਨਿੱਜੀ ਮੁਲਾਕਾਤ ਹੋਈ ਸੀ। ਜੇਕਰ ਇਹ ਮੀਟਿੰਗ ਅਛੂਤਾਂ ਦੀਆਂ ਮੰਗਾਂ ਨੂੰ ਲੈ ਕੇ ਹੋ ਰਹੀ ਹੈ, ਤਾਂ ਸਾਨੂੰ ਇਸ ਤੋਂ ਬਾਹਰ ਕਿਉਂ ਰੱਖਿਆ ਜਾਵੇ? ਗਾਂਧੀ ਇਸ ਗੱਲ ਨੂੰ ਸਪੱਸ਼ਟ ਕਰਨ। ਇਸ ਤੇ ਸਪੀਕਰ ਨੇ ਗਾਂਧੀ ਨੂੰ ਪੁੱਛਿਆ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਫਿਰ ਗਾਂਧੀ ਨੇ ਕਿਹਾ, "ਮੈਂ ਖੁਦ ਅਛੂਤਾਂ ਨੂੰ ਕੁਝ ਨਹੀਂ ਦੇਣਾ ਚਾਹੁੰਦਾ, ਪਰ ਜੇਕਰ ਹੋਰ ਘੱਟ ਗਿਣਤੀ ਨੁਮਾਇੰਦੇ ਅਛੂਤਾਂ ਦੀਆਂ ਮੰਗਾਂ ਮੰਨ ਲੈਣ, ਤਾਂ ਮੈਂ ਉਹਨਾਂ ਦਾ ਵਿਰੋਧ ਨਹੀਂ ਕਰਾਂਗਾ। ਇਹ ਮੇਰੇ ਮਨਘੜਤ ਨਹੀਂ ਹਨ। ਉਹ ਗੋਲਮੇਜ਼ ਕਾਨਫਰੰਸ ਦੀ ਕਾਰਵਾਈ ਵਿੱਚ ਦਰਜ ਹਨ। ਜੇਕਰ ਕੋਈ ਚਾਹੇ ਤਾਂ ਇਸ ਨੂੰ ਦੇਖ ਸਕਦਾ ਹੈ। ਅਖੀਰ ਮੇਰੇ ਵਿਰੋਧ ਦਾ ਕੋਈ ਫਾਇਦਾ ਨਹੀਂ ਹੋਇਆ ਅਤੇ ਮੀਟਿੰਗ ਮੁਲਤਵੀ ਕਰ ਦਿੱਤੀ ਗਈ। ਉਸ ਤੋਂ ਬਾਅਦ ਜੋ ਵੀ ਹੋਇਆ, ਗਾਂਧੀ ਨੇ ਜੋ ਵੀ ਕੀਤਾ, ਉਹ ਮੇਰੇ ਦਿਲ ਵਿੱਚ ਸਦਾ ਲਈ ਵਸ ਗਿਆ ਹੈ। ਇਸ ਤੋਂ ਮੈਨੂੰ ਯਕੀਨ ਹੋ ਗਿਆ ਹੈ ਕਿ ਗਾਂਧੀ ਇੱਕ ਧੋਖੇਬਾਜ਼ ਆਦਮੀ ਹੈ। ਘੱਟ ਗਿਣਤੀ ਕਮੇਟੀ ਦੀ ਮੀਟਿੰਗ ਵਿੱਚ ਅਜਿਹਾ ਭਾਸ਼ਣ ਦੇਣ ਤੋਂ ਬਾਅਦ ਇਸ ਮਹਾਤਮਾ ਨੇ ਕੀ ਕੀਤਾ ਹੋਵੇਗਾ? ਆਪਣੀ ਗੱਲ ਨੂੰ ਲਾਗੂ ਕਰਨ ਲਈ ਉਸਨੇ ਇੱਕ ਮਸ਼ਹੂਰ ਚਾਲ ਲੱਭ ਲਈ। ਉਸਨੇ ਕੁਰਾਨ ਦੇ ਪੰਨਿਆਂ ਨੂੰ ਖੰਗਾਲਿਆ। ਉਸਨੇ ਆਪਣੇ ਮਨ ਵਿੱਚ ਕੁਝ ਫੈਸਲਾ ਕੀਤਾ ਅਤੇ ਰਿਟਜ਼ ਹੋਟਲ ਵਿੱਚ ਆਗਾ ਖਾਨ ਦੇ ਕਮਰੇ ਵਿੱਚ ਹੋ ਰਹੀ ਮੁਸਲਮਾਨਾਂ ਦੀ ਨਿੱਜੀ ਮੀਟਿੰਗ ਵਿੱਚ ਪਹੁੰਚ ਗਿਆ। ਉੱਥੇ ਉਸਨੇ ਕੁਰਾਨ ਨੂੰ ਆਪਣੇ ਸਾਹਮਣੇ ਰੱਖਿਆ ਅਤੇ ਕਿਹਾ, "ਵੇਖੋ, ਤੁਹਾਡਾ ਧਰਮ ਗ੍ਰੰਥ ਕੀ ਕਹਿੰਦਾ ਹੈ। ਕੀ ਕਿਸੇ ਸਮਾਜ ਵਿੱਚ ਵੰਡੀਆਂ ਪਾਉਣਾ ਇਸਲਾਮ ਧਰਮ ਨਾਲ ਮੇਲ ਖਾਂਦਾ ਹੈ?" ਉਸਨੇ ਕਿਹਾ, "ਨਹੀਂ, ਹਿੰਦੂ ਧਰਮ ਵਿੱਚ ਵੰਡੀਆਂ ਪਾਉਣਾ, ਤੁਹਾਡਾ ਇਹ ਕੰਮ ਇਸਲਾਮ ਧਰਮ ਦੇ ਵਿਰੁੱਧ ਹੈ।" ਆਗਾ ਖਾਨ ਨੇ ਕਿਹਾ, "ਪਰ ਗਾਂਧੀ ਜੀ, ਇਸ ਦਾ ਧਰਮ ਨਾਲ ਕੀ ਸਬੰਧ ਹੈ? ਇਹ ਸਿਆਸੀ ਅਧਿਕਾਰਾਂ ਦਾ ਸਵਾਲ ਹੈ। ਅਸੀਂ ਅਛੂਤਾਂ ਨਾਲੋਂ ਵਧੇਰੇ ਖੁਸ਼ਹਾਲ, ਵਧੇਰੇ ਮਜ਼ਬੂਤ ਹਾਂ, ਵਧੇਰੇ ਉੱਨਤ ਹਾਂ। ਅਸੀਂ ਕੁਝ ਸਿਆਸੀ ਹੱਕ ਲੈਣ ਲਈ ਲੜ ਰਹੇ ਹਾਂ।
ਜੋ ਸਾਨੂੰ ਅਤੇ ਹੋਰ ਘੱਟ ਗਿਣਤੀ ਭਾਈਚਾਰਿਆਂ ਨੂੰ ਮੰਗਣ ਅਤੇ ਪ੍ਰਾਪਤ ਕਰਨ ਦਾ ਅਧਿਕਾਰ ਹੈ, ਅਛੂਤਾਂ ਨੂੰ ਉਹ ਅਧਿਕਾਰ ਦੇਣਾ ਸਹੀ ਅਤੇ ਸਰਲ ਹੈ। ਇਸ ਵਿੱਚ ਹੈਰਾਨੀ ਵਾਲੀ ਕੀ ਗੱਲ ਹੈ? ਕੁਰਾਨ ਸ਼ਰੀਫ ਦੇ ਬਹਾਨੇ ਹਮਲਾ ਨਾਕਾਮ ਹੁੰਦਾ ਦੇਖ ਕੇ ਗਾਂਧੀ ਨੇ ਹੋਰ ਵੀ ਬੇਸ਼ਰਮੀ ਵਾਲਾ ਤਰੀਕਾ ਅਪਣਾਇਆ। ਉਸਨੇ ਕਿਹਾ, ਠੀਕ ਹੈ, ਕੀ ਤੁਸੀਂ ਆਪਣੀਆਂ 14 ਮੰਗਾਂ ਪੂਰੀਆਂ ਕਰਨਾ ਚਾਹੁੰਦੇ ਹੋ? ਠੀਕ। ਹਾਂ, ਜ਼ਰੂਰ। ਜੇਕਰ ਤੁਸੀਂ ਕਮੇਟੀ ਵਿੱਚ ਅਛੂਤਾਂ ਦੀਆਂ ਮੰਗਾਂ ਨੂੰ ਰੱਦ ਕਰਦੇ ਹੋ ਅਤੇ ਉਹਨਾਂ ਨੂੰ ਮੰਨਣ ਤੋਂ ਇਨਕਾਰ ਕਰਦੇ ਹੋ, ਤਾਂ ਮੈਂ ਸਿਫਾਰਸ਼ ਕਰਦਾ ਹਾਂ ਕਿ ਤੁਹਾਡੀਆਂ ਸਾਰੀਆਂ 14 ਮੰਗਾਂ ਮੰਨ ਲਈਆਂ ਜਾਣਗੀਆਂ। ਇਹ ਮਹਾਤਮਾ ਆਪਣੀ ਜ਼ਿੱਦ ਨੂੰ ਪੂਰਾ ਕਰਨ ਲਈ ਕਿਸ ਹੱਦ ਤੱਕ ਜਾ ਸਕਦਾ ਹੈ ਕਿ ਅਛੂਤਾਂ ਨੂੰ ਕੁਝ ਨਹੀਂ ਦੇਣਾ ਚਾਹੀਦਾ? ਕੀ ਇਸ ਨੂੰ ਦੇਖ ਕੇ ਕੋਈ ਯਕੀਨ ਕਰ ਸਕੇਗਾ? ਮੇਰੇ ਕੋਲ ਮੁਸਲਮਾਨਾਂ ਨਾਲ ਉਸ ਦੇ ਸਮਝੌਤੇ ਦਾ ਖਰੜਾ ਹੈ। ਮੈਂ ਇਸ ਨੂੰ ਆਪਣੀ ਕਿਤਾਬ ਵਿੱਚ ਵੀ ਛਾਪਣ ਜਾ ਰਿਹਾ ਹਾਂ। ਮੈਂ ਕੋਈ ਗੱਪ ਨਹੀਂ ਫੈਲਾ ਰਿਹਾ।
ਮੇਰੇ ਤੇ ਇੱਕ ਹੋਰ ਦੋਸ਼ ਹੈ ਕਿ ਮੈਂ ਕਾਂਗਰਸ ਨਾਲ ਹੱਥ ਨਹੀਂ ਮਿਲਾਉਂਦਾ। ਇਹ ਸੱਚ ਹੈ। ਖੈਰ, ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ ਕਾਂਗਰਸ ਨਾਲ ਹੱਥ ਮਿਲਾਉਣ ਨਾਲ ਕੀ ਫਾਇਦਾ ਹੋ ਸਕਦਾ ਹੈ। ਮੈਨੂੰ ਕਾਂਗਰਸ ਨਾਲ ਜੋੜਨ ਲਈ ਵੀ ਯਤਨ ਕੀਤੇ ਜਾ ਰਹੇ ਹਨ। ਆਓ ਤੁਹਾਨੂੰ ਅਜਿਹੀ ਹੀ ਇੱਕ ਕੋਸ਼ਿਸ਼ ਬਾਰੇ ਦੱਸਦੇ ਹਾਂ, ਤਾਂ ਜੋ ਕਾਂਗਰਸ ਨਾਲ ਮੁਲਾਕਾਤ ਦਾ ਰਾਜ਼ ਵੀ ਜਾਣ ਸਕਣ। 1935 ਵਿੱਚ ਮੇਰੇ ਇੱਕ ਦੋਸਤ ਨੇ ਮੈਨੂੰ ਵਰਧਾ ਲੈ ਜਾਣ ਲਈ ਬੇਨਤੀ ਕੀਤੀ ਕਿ ਅਸੀਂ ਗਾਂਧੀ ਨਾਲ ਸੁਲ੍ਹਾ ਕਰਵਾਵਾਂਗੇ। ਮੈਨੂੰ ਪਤਾ ਸੀ ਕਿ ਮੇਰੇ ਜਾਣ ਦਾ ਕੋਈ ਫਾਇਦਾ ਨਹੀਂ ਹੋਵੇਗਾ, ਪਰ ਦੋਸਤੀ ਦੀ ਖਾਤਰ ਮੈਂ ਚਲਾ ਗਿਆ। ਮੈਂ ਗਾਂਧੀ ਨੂੰ ਸ਼ੇਗਾਓਂ ਵਿੱਚ ਮਿਲਿਆ ਅਤੇ ਮੇਰਾ ਅੰਦਾਜ਼ਾ ਬਿਲਕੁਲ ਸਹੀ ਨਿਕਲਿਆ। ਅਸੀਂ ਵਰਧਾ ਵਿੱਚ ਸੇਠ ਜਮਨਾਲਾਲ ਜੀ ਦੇ ਘਰ ਵਾਪਸ ਆ ਗਏ ਅਤੇ ਉੱਥੇ ਕੁਝ ਹੋਰ ਲੋਕ ਮੈਨੂੰ ਸਮਝਾਉਣ ਲੱਗੇ। ਜਮਨਾ ਲਾਲ ਜੀ ਨੇ ਕਿਹਾ, ਦੇਖੋ ਡਾਕਟਰ ਸਾਹਿਬ, ਤੁਸੀਂ ਬਹੁਤ ਵੱਡੀ ਭੁੱਲ ਕਰ ਰਹੇ ਹੋ। ਮੈਂ ਪੁੱਛਿਆ, ਕਿਵੇਂ? ਉਹਨਾਂ ਕਿਹਾ, ਦੇਖੋ, ਕਲਪਨਾ ਕਰੋ ਕਿ ਜੇਕਰ ਤੁਸੀਂ ਕਾਂਗਰਸ ਨੂੰ ਮਿਲਦੇ ਹੋ ਤਾਂ ਤੁਹਾਨੂੰ ਕਿੰਨਾ ਫਾਇਦਾ ਹੋਵੇਗਾ। ਅਸੀਂ ਛੂਤਾਤ ਅੰਦੋਲਨ ਨੂੰ ਤੁਹਾਡੇ ਹਵਾਲੇ ਕਰਾਂਗੇ। ਕੀ ਤੁਸੀਂ ਜਾਣਦੇ ਹੋ ਕਿ ਮਾਰਵਾੜੀ ਭਾਈਚਾਰੇ ਬਾਰੇ ਪਹਿਲਾਂ ਕੀ ਕਿਹਾ ਜਾਂਦਾ ਸੀ? ਮਾਰਵਾੜੀ ਲੋਕ ਭਾਵ ਸਮਾਜ ਵਿੱਚ ਲੱਗੀਆਂ ਯੋਕਾਂ ਹਨ, ਜੋ ਰਈਅਤਾਂ ਦੇ ਘਰਾਂ ਅਤੇ ਬਾਰਾਂ ਨੂੰ ਲੁੱਟਣ ਵਾਲੇ, ਉਲਟੀਆਂ ਖੋਪੜੀਆਂ ਵਾਲੇ ਬਦਮਾਸ਼ ਹਨ। ਪਰ ਅੱਜ ਮਾਰਵਾੜੀ ਰਾਸ਼ਟਰੀ ਪੁਰਸ਼ ਹੈ। ਉਸ ਦੀ ਮਹਾਨਤਾ ਹਰ ਥਾਂ ਮੰਨੀ ਜਾਂਦੀ ਹੈ। ਇਸ ਦਾ ਕਾਰਨ ਕੀ ਹੈ? ਇਸ ਦਾ ਕਾਰਨ ਇਹ ਹੈ ਕਿ ਅੱਜ ਅਸੀਂ ਕਾਂਗਰਸ ਨਾਲ ਜੁੜੇ ਹੋਏ ਹਾਂ। ਤੁਸੀਂ ਕਾਂਗਰਸ ਵਿੱਚ ਸ਼ਾਮਲ ਹੋਵੋ, ਤੁਸੀਂ ਵੀ ਰਾਸ਼ਟਰੀ ਨੇਤਾ ਬਣੋਗੇ। ਮੈਂ ਕਿਹਾ, ਇਹ ਕਿਵੇਂ ਹੋ ਸਕਦਾ ਹੈ? ਮੈਨੂੰ ਗਾਂਧੀ ਵਿੱਚ ਕੋਈ ਵਿਸ਼ਵਾਸ ਨਹੀਂ ਹੈ। ਮੈਨੂੰ ਉਹਨਾਂ ਦੇ ਕੰਮ ਵਿੱਚ ਵਿਸ਼ਵਾਸ ਨਹੀਂ ਹੈ। ਮੇਰੇ ਅਤੇ ਉਸ ਵਿੱਚ ਅੰਤਰ ਹਨ। ਜੇਕਰ ਮੈਂ ਕਾਂਗਰਸ ਨਾਲ ਮਿਲਦਾ ਹਾਂ ਤਾਂ ਮੈਂ ਉਹਨਾਂ ਨਾਲ ਕਿਵੇਂ ਕੰਮ ਕਰ ਸਕਾਂਗਾ? ਜਮਨਾ ਦਾਸ ਨੇ ਕਿਹਾ, ਇਹ ਕੋਈ ਵੱਡੀ ਗੱਲ ਨਹੀਂ ਹੈ। ਜੇਕਰ ਅੰਤਰ ਹਨ ਤਾਂ ਕੀ ਹੋਵੇਗਾ? ਜਵਾਹਰ ਲਾਲ ਨਹਿਰੂ ਨੂੰ ਦੇਖੋ। ਉਹਨਾਂ ਦੇ ਗਾਂਧੀ ਨਾਲ ਵੀ ਮਤਭੇਦ ਹਨ। ਕਈ ਮਾਮਲਿਆਂ ਵਿੱਚ ਆਪਸ ਵਿੱਚ ਭਿੜ ਵੀ ਜਾਂਦੇ ਹਨ।
ਪਰ ਸਮੇਂ-ਸਮੇਂ ਤੇ ਉਹ ਕਹਿੰਦੇ ਹਨ ਕਿ ਗਾਂਧੀ ਮੇਰੇ ਗੁਰੂ ਹਨ, ਜੇਕਰ ਤੁਸੀਂ ਵੀ ਅਜਿਹਾ ਕਰੋਗੇ ਤਾਂ ਸਭ ਠੀਕ ਹੋ ਜਾਵੇਗਾ। ਮੈਂ ਹੱਸ ਕੇ ਕਿਹਾ, ਜੇਕਰ ਤੁਸੀਂ ਕਿਸੇ ਤੇ ਭਰੋਸਾ ਕਰਦੇ ਹੋ ਤਾਂ ਤੁਸੀਂ ਮਤਭੇਦਾਂ ਦੇ ਬਾਵਜੂਦ ਉਹਨਾਂ ਨਾਲ ਕੰਮ ਕਰ ਸਕਦੇ ਹੋ, ਪਰ ਮੈਂ ਗਾਂਧੀ ਤੇ ਬਿਲਕੁਲ ਭਰੋਸਾ ਨਹੀਂ ਕਰਦਾ। ਇਸ ਲਈ ਵਿੱਚ-ਵਿੱਚ ਕੰਮ ਕਰਦੇ ਮੈਂ ਉਸ ਨੂੰ ਗੁਰੂ ਕਿਵੇਂ ਕਹਾਂਗਾ ਅਤੇ ਮੈਂ ਉਸ ਦੇ ਨਾਲ ਕਿਵੇਂ ਕੰਮ ਕਰਾਂਗਾ? ਗੱਲ ਇੱਥੇ ਹੀ ਖਤਮ ਹੋ ਗਈ। ਇੱਕ ਵਾਰ ਫਿਰ ਅਸੀਂ ਗਾਂਧੀ ਨੂੰ ਅਲਵਿਦਾ ਕਹਿਣ ਸ਼ੇਗਾਓਂ ਗਏ। ਸਾਡੇ ਵਰਧਾ ਪਹੁੰਚਣ ਤੋਂ ਪਹਿਲਾਂ ਸਾਡੀ ਗੱਲਬਾਤ ਉੱਥੇ ਪਹੁੰਚ ਗਈ ਸੀ। ਜਿਵੇਂ ਹੀ ਮੈਂ ਗਾਂਧੀ ਦੇ ਸਾਹਮਣੇ ਉੱਥੇ ਪਹੁੰਚਿਆ ਤਾਂ ਮਹਾਦੇਵ ਦੇਸਾਈ ਨੇ ਗਾਂਧੀ ਨੂੰ ਕਿਹਾ, "ਖਬਰ ਛੇ ਬਾਪੂ ਜੀ, ਡਾਕਟਰ ਸਾਹਿਬ શું કહું છે?" "ਕੀ? ਕੀ ਕਹਿੰਦੇ ਹਨ?" ਗਾਂਧੀ ਨੇ ਪੁੱਛਿਆ। ਮਹਾਦੇਵ ਦੇਸਾਈ ਨੇ ਅੱਗੇ ਬੋਲਿਆ, ਜਿਵੇਂ ਉਹ ਗਾਂਧੀ ਬਾਰੇ ਆਪਣੀ ਰਾਏ ਉਸ ਦੇ ਸਾਹਮਣੇ ਪ੍ਰਗਟ ਕਰਨ ਤੋਂ ਝਿਜਕਦਾ ਹੋਵੇ, "ਉਹ ਕਹਿ ਰਿਹਾ ਹੈ ਕਿ ਉਸ ਨੂੰ ਤੁਹਾਡੇ ਤੇ ਭਰੋਸਾ ਨਹੀਂ ਹੈ। ਇਸ ਲਈ ਉਹ ਤੁਹਾਡੇ ਨਾਲ ਕੰਮ ਕਰਨ ਲਈ ਤਿਆਰ ਨਹੀਂ ਹੈ।" ਗਾਂਧੀ ਦੀ ਸਵਾਲੀਆ ਨਜ਼ਰਾਂ ਮੇਰੇ ਵੱਲ ਹੋ ਗਈਆਂ। ਮੈਂ ਕਿਹਾ, "ਸੱਚ ਹੈ, ਉਹ ਸਹੀ ਹੈ। ਮੈਨੂੰ ਤੁਹਾਡੇ ਤੇ ਬਿਲਕੁਲ ਭਰੋਸਾ ਨਹੀਂ ਹੈ।"
ਅੱਜ ਆਪਾਂ ਡਾਕਟਰ ਅੰਬੇਡਕਰ ਦੇ ਇੱਕ ਖਾਸ ਭਾਸ਼ਣ ਦੀ ਗੱਲ ਕਰ ਰਹੇ ਹਾਂ, ਜਿਹੜਾ ਉਹਨਾਂ ਨੇ 1938 ਵਿੱਚ ਦਿੱਤਾ ਸੀ, ਤੇ ਇਸ ਵਿੱਚ ਉਹਨਾਂ ਨੇ ਮਹਾਤਮਾ ਗਾਂਧੀ ਤੇ ਕਾਂਗਰਸ ਬਾਰੇ ਕਾਫੀ, ਕਹਿ ਲਓ, ਤਿੱਖੀਆਂ ਗੱਲਾਂ ਕਹੀਆਂ ਸਨ।
ਹਾਂਜੀ, ਬਿਲਕੁਲ।
ਸਾਡੇ ਕੋਲ ਉਸ ਭਾਸ਼ਣ ਦੇ ਕੁਝ ਅੰਸ਼ ਨੇ ਤੇ ਆਪਾਂ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਡਾਕਟਰ ਅੰਬੇਡਕਰ ਦੇ ਇਸ ਸਖਤ ਰਵੱਈਏ ਪਿੱਛੇ ਉਹਨਾਂ ਦੇ ਆਪਣੇ ਦੱਸੇ ਕਾਰਨ ਕੀ ਸਨ।
ਹਾਂ, ਤੇ ਇਹ ਗੱਲ ਵੀ ਬੜੀ ਅਹਿਮ ਹੈ ਦੇਖੋ ਕਿ ਇਹ ਭਾਸ਼ਣ ਅਹਿਮਦਾਬਾਦ 'ਚ ਦਿੱਤਾ ਗਿਆ ਸੀ, ਗੁਜਰਾਤ ਵਿੱਚ, ਜਿਹੜਾ ਗਾਂਧੀ ਜੀ ਦਾ ਗੜ੍ਹ ਮੰਨਿਆ ਜਾਂਦਾ ਸੀ ਉਸ ਵੇਲੇ।
ਸਹੀ ਗੱਲ ਹੈ, ਉੱਥੇ ਖੜੇ ਹੋ ਕੇ ਇੰਨੀ ਸਪਸ਼ਟ ਆਲੋਚਨਾ ਕਰਨਾ।
ਹਾਂ, ਇਹ ਕੋਈ ਛੋਟੀ ਗੱਲ ਨਹੀਂ ਸੀ। ਸਗੋਂ ਕੁਝ ਸਰੋਤ ਤਾਂ ਇਹ ਵੀ ਦੱਸਦੇ ਨੇ ਕਿ ਉਹਨਾਂ ਦੀ ਅਹਿਮਦਾਬਾਦ ਫੇਰੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਵੀ ਹੋਈਆਂ ਸਨ।
ਅੱਛਾ, ਤੇ ਡਾਕਟਰ ਅੰਬੇਡਕਰ ਨੇ ਭਾਸ਼ਣ ਵਿੱਚ ਬੜੀ, ਮਤਲਬ, ਬੇਬਾਕੀ ਨਾਲ ਕਿਹਾ ਵੀ ਕਿ ਮੈਂ ਗਾਂਧੀ ਦਾ ਵਿਰੋਧੀ ਹਾਂ।
ਬਿਲਕੁਲ।
ਅਤੇ ਮੈਂ ਇਹ ਗੱਲ ਗਾਂਧੀ ਦੇ ਗੜ੍ਹ ਗੁਜਰਾਤ ਦੇ ਪਟਨ ਨਗਰ ਵਿੱਚ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਜਨਤਕ ਤੌਰ ਤੇ ਆਖਦਾ ਹਾਂ। ਉਹਨਾਂ ਇਹ ਵੀ ਮੰਨਿਆ ਕਿ ਲੋਕ ਗਾਂਧੀ ਨੂੰ ਅਵਤਾਰ ਪੁਰਸ਼ ਮੰਨਦੇ ਨੇ, ਪਰ ਕਹਿੰਦੇ ਮੈਂ ਕਿਸੇ ਦੇ ਪੈਰਾਂ 'ਚ ਡਿੱਗ ਕੇ, ਮਤਲਬ ਜੀ ਹਜ਼ੂਰੀ ਕਰਕੇ ਸਨਮਾਨ ਨਹੀਂ ਲੈਣਾ ਚਾਹੁੰਦਾ।
ਤੇ ਫਿਰ ਸਵਾਲ ਉੱਠਦਾ ਹੈ ਕਿ ਇਹ ਜਿਹੜਾ ਉਹਨਾਂ ਦਾ ਪੱਕਾ ਵਿਰੋਧ ਸੀ ਜਾਂ ਕਹਿ ਲਓ ਅਵਿਸ਼ਵਾਸ ਸੀ, ਇਹ ਆਇਆ ਕਿੱਥੋਂ?
ਹਾਂ, ਇਸ ਦੀ ਜੜ ਕੀ ਸੀ?
ਉਹਨਾਂ ਨੇ ਆਪਣੇ ਭਾਸ਼ਣ ਵਿੱਚ ਨਾ ਗੋਲਮੇਜ਼ ਕਾਨਫਰੰਸ ਦਾ ਜ਼ਿਕਰ ਕੀਤਾ ਹੈ। ਖਾਸ ਤੌਰ ਤੇ ਉਹਨਾਂ ਦੱਸਿਆ ਕਿ ਜਦੋਂ ਇੰਗਲੈਂਡ ਜਾਣਾ ਸੀ ਤਾਂ ਉਸ ਤੋਂ ਪਹਿਲਾਂ ਗਾਂਧੀ ਜੀ ਨੇ ਉਹਨਾਂ ਨੂੰ ਇੱਕ ਤਰ੍ਹਾਂ ਦਾ ਭਰੋਸਾ ਦਿੱਤਾ ਸੀ।
ਕਿਹੋ ਜਿਹਾ ਭਰੋਸਾ?
ਉਹਨਾਂ ਕਿਹਾ ਸੀ ਕਿ ਜੇਕਰ ਬਾਕੀ ਘੱਟ ਗਿਣਤੀਆਂ, ਜਿਵੇਂ ਮੁਸਲਮਾਨ, ਸਿੱਖ, ਈਸਾਈ ਵਗੈਰਾ, ਉਹ ਦਲਿਤਾਂ ਦੀਆਂ ਮੰਗਾਂ ਮੰਨ ਲੈਂਦੇ ਨੇ ਤਾਂ ਉਹ, ਮਤਲਬ ਗਾਂਧੀ ਜੀ, ਰੁਕਾਵਟ ਨਹੀਂ ਪਾਉਣਗੇ।
ਅੱਛਾ, ਮਤਲਬ ਉਹਨਾਂ ਨੇ ਕਿਹਾ ਕਿ ਮੈਂ ਵਿੱਚ ਨਹੀਂ ਆਵਾਂਗਾ ਜੇ ਬਾਕੀ ਸਾਰੇ ਰਾਜ਼ੀ ਹੋਣ। ਪਰ ਫਿਰ ਲੰਡਨ ਵਿੱਚ ਕੁਝ ਹੋਰ ਹੋਇਆ?
ਹਾਂਜੀ, ਉੱਥੇ ਕਹਾਣੀ ਪੂਰੀ ਤਰ੍ਹਾਂ ਪਲਟ ਗਈ। ਡਾਕਟਰ ਅੰਬੇਡਕਰ ਦੇ ਅਨੁਸਾਰ ਉਹ ਕਹਿੰਦੇ ਨੇ ਕਿ ਲੰਡਨ ਪਹੁੰਚ ਕੇ ਪਹਿਲਾਂ ਤਾਂ ਗਾਂਧੀ ਜੀ ਉਹਨਾਂ ਨੂੰ ਮਿਲਣ ਤੋਂ ਟਾਲ-ਮਟੋਲ ਕਰਦੇ ਰਹੇ। ਤੇ ਜਦੋਂ ਆਖਿਰਕਾਰ ਮੁਲਾਕਾਤ ਹੋਈ ਵੀ ਤੇ ਅੰਬੇਡਕਰ ਨੇ ਆਪਣੀਆਂ ਮੰਗਾਂ ਰੱਖੀਆਂ, ਤਾਂ ਕਹਿੰਦੇ ਗਾਂਧੀ ਜੀ 1.5 ਘੰਟਾ ਬਸ ਚੁੱਪਚਾਪ ਚਰਖਾ ਹੀ ਕੱਤਦੇ ਰਹੇ, ਕੁਝ ਬੋਲੇ ਨਹੀਂ।
1.5 ਘੰਟਾ?
ਹਾਂ, ਤੇ ਫਿਰ ਬਾਅਦ ਵਿੱਚ ਜਦੋਂ ਘੱਟ ਗਿਣਤੀ ਕਮੇਟੀ ਦੀ ਮੀਟਿੰਗ ਹੋਈ ਤਾਂ ਉੱਥੇ ਉਹਨਾਂ ਨੇ ਬਿਲਕੁਲ ਸਾਫ਼ ਕਹਿ ਦਿੱਤਾ ਕਿ ਮੈਂ ਅਛੂਤਾਂ ਨੂੰ ਕੁਝ ਵੀ ਦੇਣਾ ਨਹੀਂ ਚਾਹੁੰਦਾ।
ਓਹ, ਇਹ ਤਾਂ ਬਹੁਤ ਵੱਡਾ ਫਰਕ ਸੀ ਪਹਿਲਾਂ ਕਹੀ ਗੱਲ ਤੋਂ।
ਬਿਲਕੁਲ। ਤੇ ਡਾਕਟਰ ਅੰਬੇਡਕਰ ਲਈ ਇਹ ਸਿਰਫ ਕੋਈ ਸਿਆਸੀ ਮਤਭੇਦ ਨਹੀਂ ਰਿਹਾ, ਇੱਕ ਤਰ੍ਹਾਂ ਦਾ ਨਿੱਜੀ ਧੋਖਾ ਸੀ, ਉਹਨਾਂ ਦੇ ਸ਼ਬਦਾਂ ਵਿੱਚ, ਜਿਸ ਨੇ ਗਾਂਧੀ ਜੀ ਦੀ ਨੀਅਤ ਤੇ ਉਹਨਾਂ ਦੇ ਮਨ ਵਿੱਚ ਹਮੇਸ਼ਾ ਲਈ ਇੱਕ ਸਵਾਲ ਖੜ੍ਹਾ ਕਰ ਦਿੱਤਾ।
ਤਾਂ ਮਤਲਬ ਗੱਲ ਸਿਰਫ ਇੰਨੀ ਨਹੀਂ ਸੀ ਕਿ ਮੰਗਾਂ ਨਹੀਂ ਮੰਨੀਆਂ, ਸਗੋਂ ਕੁਝ ਹੋਰ ਵੀ ਸੀ। ਮੈਂ ਸੁਣਿਆ ਉਹਨਾਂ ਨੇ ਇੱਕ ਹੋਰ ਗੰਭੀਰ ਦੋਸ਼ ਵੀ ਲਾਇਆ ਸੀ ਗਾਂਧੀ ਜੀ ਤੇ।
ਹਾਂਜੀ, ਉਹ ਇਸ ਤੋਂ ਵੀ ਅੱਗੇ ਗਏ। ਉਹਨਾਂ ਨੇ ਆਪਣੇ ਭਾਸ਼ਣ ਵਿੱਚ ਇਹ ਦਾਅਵਾ ਕੀਤਾ ਕਿ ਗਾਂਧੀ ਜੀ ਨੇ ਨਾ ਮੁਸਲਿਮ ਨੁਮਾਇੰਦਿਆਂ ਨਾਲ ਇੱਕ ਵੱਖਰੀ ਮੀਟਿੰਗ ਕੀਤੀ ਸੀ।
ਅੱਛਾ, ਕੀ ਕਰਨ ਲਈ?
ਇੱਕ ਸੌਦਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਦੇ ਕਹਿਣ ਮੁਤਾਬਿਕ ਕਿ ਗਾਂਧੀ ਜੀ ਨੇ ਮੁਸਲਿਮ ਲੀਡਰਾਂ ਨੂੰ ਕਿਹਾ ਕਿ ਉਹ ਉਹਨਾਂ ਦੀਆਂ ਸਾਰੀਆਂ 14 ਮੰਗਾਂ ਮਨਵਾਉਣ ਵਿੱਚ ਮਦਦ ਕਰਨਗੇ।
ਪਰ ਬਦਲੇ ਵਿੱਚ?
ਬਦਲੇ ਵਿੱਚ ਇਹ ਕਿ ਮੁਸਲਿਮ ਨੁਮਾਇੰਦੇ ਜਿਹੜੀ ਘੱਟ ਗਿਣਤੀ ਕਮੇਟੀ ਹੈ, ਉਸ ਵਿੱਚ ਅਛੂਤਾਂ ਯਾਨੀ ਦਲਿਤਾਂ ਦੀਆਂ ਮੰਗਾਂ ਦਾ ਵਿਰੋਧ ਕਰਨ।
ਇਹ ਤਾਂ ਬਹੁਤ ਹੀ ਬਹੁਤ ਗੰਭੀਰ।
ਗੰਭੀਰ ਗੱਲ ਹੈ। ਤੇ ਡਾਕਟਰ ਅੰਬੇਡਕਰ ਨੇ ਇਹ ਵੀ ਕਿਹਾ ਕਿ ਇਸ ਕਥਿਤ ਸੌਦੇਬਾਜ਼ੀ ਦਾ ਉਹਨਾਂ ਕੋਲ ਲਿਖਤੀ ਸਬੂਤ ਵੀ ਮੌਜੂਦ ਹੈ। ਉਹਨਾਂ ਨੇ ਇਸ ਨੂੰ ਗਾਂਧੀ ਜੀ ਵੱਲੋਂ ਇੱਕ ਵਿਸ਼ਵਾਸਘਾਤ ਕਿਹਾ।
ਸਮਝ ਆਉਂਦਾ ਹੈ ਕਿ ਫਿਰ ਇੰਨਾ ਡੂੰਘਾ ਅਵਿਸ਼ਵਾਸ ਕਿਉਂ ਪੈਦਾ ਹੋਇਆ। ਤੇ ਸ਼ਾਇਦ ਇਹੀ ਵੱਡਾ ਕਾਰਨ ਸੀ ਕਿ ਉਹ ਕਦੇ ਵੀ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਨਹੀਂ ਹੋਏ, ਭਾਵੇਂ ਕੋਸ਼ਿਸ਼ਾਂ ਹੋਈਆਂ ਹੋਣਗੀਆਂ।
ਹਾਂ, ਤੁਸੀਂ ਸਹੀ ਸਮਝੇ, ਇਹੀ ਮੁੱਖ ਕਾਰਨ ਬਣਿਆ। ਦੇਖੋ, ਸਰੋਤਾਂ ਵਿੱਚ ਨਾ 1935 ਦੀ ਵਰਧਾ ਵਿੱਚ ਹੋਈ ਇੱਕ ਮੀਟਿੰਗ ਦਾ ਜ਼ਿਕਰ ਆਉਂਦਾ ਹੈ।
ਅੱਛਾ, ਵਰਧਾ ਮੀਟਿੰਗ।
ਹਾਂਜੀ। ਉੱਥੇ ਸੇਠ ਜਮਨਾ ਲਾਲ ਬਜਾਜ, ਜਿਹੜੇ ਗਾਂਧੀ ਜੀ ਦੇ ਕਾਫੀ ਕਰੀਬੀ ਸਨ ਤੇ ਕਾਂਗਰਸ ਦੇ ਖਜ਼ਾਨਚੀ ਵੀ ਸਨ, ਉਹਨਾਂ ਨੇ ਡਾਕਟਰ ਅੰਬੇਡਕਰ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਕਾਂਗਰਸ ਵਿੱਚ ਆ ਜਾਣ।
ਕੀ ਕਹਿ ਕੇ ਮਨਾਉਣ ਦੀ ਕੋਸ਼ਿਸ਼ ਕੀਤੀ? ਕੋਈ ਅਹੁਦਾ ਵਗੈਰਾ?
ਹਾਂ, ਉਹਨਾਂ ਨੇ ਵੱਡੇ ਅਹੁਦੇ ਦਾ ਲਾਲਚ ਦਿੱਤਾ, ਕਿਹਾ ਕਿ ਤੁਸੀਂ ਰਾਸ਼ਟਰੀ ਨੇਤਾ ਬਣ ਜਾਓਗੇ। ਇੱਥੋਂ ਤੱਕ ਕਿ ਮਿਸਾਲ ਦਿੱਤੀ ਕਿ ਦੇਖੋ, ਜਿਵੇਂ ਮਾਰਵਾੜੀ ਭਾਈਚਾਰਾ ਕਾਂਗਰਸ ਨਾਲ ਜੁੜਿਆ ਤੇ ਉਹਨਾਂ ਨੂੰ ਕਿੰਨਾ ਸਮਾਜਿਕ ਸਨਮਾਨ ਮਿਲਿਆ।
ਪਰ ਅੰਬੇਡਕਰ ਮੰਨੇ ਨਹੀਂ ਹੋਣਗੇ ਇਸ ਅਵਿਸ਼ਵਾਸ ਦੇ ਚਲਦਿਆਂ?
ਬਿਲਕੁਲ ਨਹੀਂ। ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਗਾਂਧੀ ਤੇ ਭਰੋਸਾ ਹੀ ਨਹੀਂ ਕਰਦਾ। ਤੇ ਜਦੋਂ ਸੇਠ ਬਜਾਜ ਨੇ ਕਿਹਾ ਕਿ ਚਲੋ, ਜਿਵੇਂ ਜਵਾਹਰ ਲਾਲ ਨਹਿਰੂ ਦੇ ਵੀ ਤਾਂ ਗਾਂਧੀ ਜੀ ਨਾਲ ਮਤਭੇਦ ਹੁੰਦੇ ਨੇ, ਪਰ ਉਹ ਫਿਰ ਵੀ ਉਹਨਾਂ ਨੂੰ ਗੁਰੂ ਕਹਿ ਕੇ ਕੰਮ ਚਲਾ ਲੈਂਦੇ ਨੇ, ਤੁਸੀਂ ਵੀ ਇੰਝ ਹੀ ਕਰ ਲਓ।
ਤਾਂ ਅੰਬੇਡਕਰ ਦਾ ਕੀ ਜਵਾਬ ਸੀ?
ਕਹਿੰਦੇ ਨੇ ਕਿ ਡਾਕਟਰ ਅੰਬੇਡਕਰ ਹੱਸ ਪਏ। ਉਹਨਾਂ ਕਿਹਾ, ਜਿਸ ਬੰਦੇ ਤੇ ਮੈਨੂੰ ਭਰੋਸਾ ਹੀ ਨਹੀਂ, ਮੈਂ ਉਸ ਨੂੰ ਗੁਰੂ ਕਿਵੇਂ ਕਹਿ ਸਕਦਾ ਹਾਂ? ਤੇ ਉਸ ਨਾਲ ਕੰਮ ਕਰਨਾ ਮੇਰੇ ਲਈ ਨਾਮੁਮਕਿਨ ਹੈ।
ਬੜੀ ਸਪਸ਼ਟ ਗੱਲ ਕਹੀ ਉਹਨਾਂ ਨੇ।
ਹਾਂਜੀ।
ਤੇ ਬਾਅਦ ਵਿੱਚ ਜਦੋਂ ਉਹ ਗਾਂਧੀ ਜੀ ਨੂੰ ਮਿਲੇ ਵੀ, ਤਾਂ ਉਹਨਾਂ ਦੇ ਸਾਹਮਣੇ ਵੀ ਆਪਣਾ ਇਹ ਅਵਿਸ਼ਵਾਸ ਜ਼ਾਹਿਰ ਕਰ ਦਿੱਤਾ। ਉਹਨਾਂ ਦਾ ਸਾਫ਼ ਮੰਨਣਾ ਸੀ ਕਿ ਕਾਂਗਰਸ ਜਿਹੜੀ ਹੈ, ਉਹ ਪੈਸੇ ਵਾਲੇ ਲੋਕਾਂ ਦੇ, ਸਰਮਾਏਦਾਰਾਂ ਦੇ ਹੱਥਾਂ ਵਿੱਚ ਹੈ।
ਤੇ ਇਸ ਜ਼ਰੀਏ ਆਮ ਲੋਕਾਂ ਦਾ ਭਲਾ ਨਹੀਂ ਹੋ ਸਕਦਾ।
ਤਾਂ ਇਹਨਾਂ ਸਾਰੀਆਂ ਗੱਲਾਂ ਤੋਂ, ਖਾਸ ਕਰਕੇ 1938 ਦੇ ਉਸ ਭਾਸ਼ਣ ਦੇ ਅੰਸ਼ਾਂ ਤੋਂ, ਇਹ ਬਿਲਕੁਲ ਸਾਫ਼ ਹੋ ਜਾਂਦਾ ਹੈ ਕਿ ਡਾਕਟਰ ਅੰਬੇਡਕਰ ਦਾ ਜਿਹੜਾ ਵਿਰੋਧ ਸੀ ਗਾਂਧੀ ਜੀ ਤੇ ਕਾਂਗਰਸ ਪ੍ਰਤੀ, ਉਹ ਕੋਈ ਐਵੇਂ ਉੱਪਰੋਂ ਉੱਪਰੋਂ ਦੀ ਗੱਲ ਨਹੀਂ ਸੀ।
ਨਹੀਂ, ਬਿਲਕੁਲ ਨਹੀਂ।
ਇਹ ਤਾਂ ਗੋਲਮੇਜ਼ ਕਾਨਫਰੰਸ ਵਰਗੇ ਨਿੱਜੀ ਤਜਰਬਿਆਂ ਤੇ ਜਿਹੜਾ ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਨਾਲ ਧੋਖਾ ਹੋਇਆ ਹੈ, ਤੇ ਫਿਰ ਦਲਿਤਾਂ ਦੇ ਹਿੱਤਾਂ ਨੂੰ ਲੈ ਕੇ ਜਿਹੜੇ ਉਹਨਾਂ ਦੇ ਡੂੰਘੇ ਸਿਧਾਂਤਿਕ ਮਤਭੇਦ ਸਨ, ਉਹਨਾਂ ਤੇ ਆਧਾਰਿਤ ਸੀ।
ਹਾਂਜੀ, ਬਿਲਕੁਲ। ਤੇ ਇਹ ਸੋਚਣਾ ਵੀ ਮਤਲਬ ਕਾਫੀ ਦਿਲਚਸਪ ਹੈ ਕਿ ਇਤਿਹਾਸ ਦੀਆਂ ਇੰਨੀਆਂ ਵੱਡੀਆਂ ਸ਼ਖਸੀਅਤਾਂ ਵਿਚਕਾਰ ਅਜਿਹੇ ਤਿੱਖੇ ਮਤਭੇਦ, ਅਜਿਹਾ ਡੂੰਘਾ ਅਵਿਸ਼ਵਾਸ ਕਿਉਂ ਅਤੇ ਕਿਵੇਂ ਪੈਦਾ ਹੋਇਆ?
ਸਹੀ ਗੱਲ ਹੈ। ਇਹਨਾਂ ਚੀਜ਼ਾਂ ਨੂੰ ਸਮਝਣਾ ਸਾਨੂੰ ਭਾਰਤ ਦੀ ਆਜ਼ਾਦੀ ਦੀ ਲੜਾਈ ਤੇ ਉਸ ਤੋਂ ਬਾਅਦ ਦੇ ਸ਼ੁਰੂਆਤੀ ਸਿਆਸੀ ਦੌਰ ਦੀਆਂ ਜਿਹੜੀਆਂ ਜਟਿਲਤਾਵਾਂ ਨੇ, ਉਹਨਾਂ ਬਾਰੇ ਬਹੁਤ ਕੁਝ ਸਿਖਾਉਂਦਾ ਹੈ। ਇਹ ਸਾਨੂੰ ਮਜਬੂਰ ਕਰਦਾ ਹੈ ਕਿ ਅਸੀਂ ਇਤਿਹਾਸ ਦੇ ਜਿਹੜੇ ਸਧਾਰਨ ਜਿਹੇ ਬਿਰਤਾਂਤ ਬਣਾ ਲਏ ਜਾਂਦੇ ਨੇ, ਉਹਨਾਂ ਤੋਂ ਪਾਰ ਜਾ ਕੇ ਦੇਖੀਏ।
ਮੈਨੂੰ ਨੀਰਜਾ ਭਾਰਤੀ ਅਤੇ ਇੰਜੀਨੀਅਰ Hardip Singh Chumber ਨੂੰ ਦੇਵੋ ਇਜਾਜ਼ਤ। ਇੱਕ ਹੋਰ ਭਾਸ਼ਣ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।